ਗੁਰੂ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਭਇਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਦਰਬਾਰ ਲੱਗਾ ਹੋਇਆ ਹੈ ਅਤੇ ਅੱਜ ਕੁਝ ਗੁਰਸਿੱਖਾਂ ਨੇ ਗੁਰੂ ਸਾਹਿਬ ਕੋਲ ਇੱਕ ਬੇਨਤੀ ਕੀਤੀ, ਪਾਤਸ਼ਾਹ ਜੀ, ਆਪ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦੇ ਵਿੱਚ ਇੱਕ ਪੰਕਤੀ ਹੈ, ਅਨਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਪਾਤਸ਼ਾਹ ਜੀ, ਇਹ ਸੁੰਦਰ ਨਾਰੀ ਦਾ ਕੀ ਮਤਲਬ ਹੈ ਜਿਸ ਦੇ ਨਾਲ ਮਿਲ ਕੇ ਅਸੀਂ ਆਨੰਦ ਦੀ ਅਵਸਥਾ ਪ੍ਰਾਪਤ ਕਰ ਸਕਦੇ ਹਾਂ? ਮੇਰੇ ਪਾਤਸ਼ਾਹ ਬੋਲੇ, ਗੁਰਸਿੱਖੋ, ਜਾਣਦੇ ਹੋ ਆਨੰਦ ਕਿਹੜੀ ਅਵਸਥਾ ਹੈ? ਇਹ ਉਹ ਅਵਸਥਾ ਹੈ ਜਿਸ ਅਵਸਥਾ ਵਿੱਚ ਮਨੁੱਖ ਹਰ ਵਕਤ ਖੇੜੇ ਵਿੱਚ ਰਹਿੰਦਾ ਹੈ, ਉਸ ਨੂੰ ਕੋਈ ਦੁੱਖ ਉਸ ਲਈ ਛੂਹ ਨਹੀਂ ਸਕਦਾ। ਆਨੰਦ ਹਮੇਸ਼ਾ ਮਿਲਦਾ ਕਦ ਹੈ? ਸੁੰਦਰ ਨਾਰੀ ਦੀ ਸੰਗਤ ਦੇ ਵਿੱਚ ਇਹ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਗੁਰਸਿੱਖਾਂ ਨੇ ਹੈਰਾਨੀ ਨਾਲ ਪੁੱਛਿਆ, ਪਾਤਸ਼ਾਹ ਜੀ, ਇਹ ਸੁੰਦਰ ਨਾਰੀ ਕੌਣ ਹੈ ਤੇ ਅਸੀਂ ਸੰਗਤ ਫਿਰ ਕਿਵੇਂ ਲੈ ਸਕਦੇ ਹਾਂ? ਪਾਤਸ਼ਾਹ ਬੋਲੇ, ਧਿਆਨ ਨਾਲ ਸੁਣਿਓ। ਕਹਿੰਦੇ, ਜਿਸ ਵਕਤ ਮਾਂ ਦੇ ਗਰਭ ਦੇ ਵਿੱਚ ਇਹ ਜੀਉ ਆਂਦਾ ਹੈ ਨਾ, ਉਸ ਜਗ੍ਹਾ ਤੇ ਗਰਭ ਦੇ ਵਿੱਚ ਅਗਨ ਹੈ ਤੇ ਉਸ ਗਰਭ ਦੀ ਅਗਨ ਤੋਂ ਬਚਣ ਲਈ ਅਕਾਲ ਪੁਰਖ ਇਸ ਜੀਉ ਨੂੰ ਆਪਣਾ ਨਾਮ ਬਖਸ਼ਦੇ ਹਨ ਤੇ ਉਹ ਉਸ ਨਾਮ ਦੇ ਵਿੱਚ ਲੀਨ ਹੋ ਜਾਂਦਾ ਹੈ। ਮਾਤਾ ਦੇ ਗਰਭ ਵਿੱਚੋਂ ਜਦ ਇਸ ਜੀਵ ਦਾ ਇਸ ਦੁਨੀਆ ਦੇ ਵਿੱਚ ਜਨਮ ਹੁੰਦਾ ਹੈ, ਇਹ ਭੁੱਬਾਂ ਮਾਰ ਕੇ ਰੋਂਦਾ ਹੈ ਕਿਉਂਕਿ ਇਸ ਦੀ ਲਿਵ ਟੁੱਟ ਜਾਂਦੀ ਹੈ। ਪਰ ਹੌਲੀ ਹੌਲੀ ਮਾਇਆ ਦੇ ਪ੍ਰਭਾਵ ਦੇ ਵਿੱਚ ਉਹ ਉਸ ਲਿਵ ਅਤੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਐਸੀ ਸੁਰਤ ਦੇ ਵਿੱਚ ਮਾਇਆ ਆਪਣੇ ਪੰਜ ਪੁੱਤਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰਾਹੀਂ ਨਿਵਾਸ ਕਰਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਵੀ ਇਹ ਕੰਮ ਕਰਦਾ ਹੈ, ਚਾਹੇ ਉਹ ਪਾਠ ਕਰਦਾ ਹੈ, ਚਾਹੇ ਸਿਮਰਨ ਕਰਦਾ ਹੈ, ਗੁਰਦੁਆਰੇ ਮੰਦਰ ਜਾਂਦਾ ਹੈ, ਸਿਰਫ ਉਹ ਮਾਇਆ ਦੇ ਪ੍ਰਭਾਵ ਦੇ ਹੇਠ ਜਾਂਦਾ ਹੈ ਤੇ ਆਪਣੀ ਮੰਗਾਂ ਦੀ ਪੂਰਤੀ ਲਈ ਜਾਂਦਾ ਹੈ। ਐਸੀ ਸੁਰਤ ਵਿੱਚ ਮਾਇਆ ਰੂਪੀ ਇਸਤਰੀ ਹੀ ਨਿਵਾਸ ਕਰਦੀ ਹੈ। ਪਰ ਜਦ ਕਿਸੇ ਉੱਪਰ ਗੁਰੂ ਸਾਹਿਬ ਕਿਰਪਾ ਕਰਦੇ ਹਨ, ਗੁਰੂ ਪਰਮਾਤਮਾ ਕਿਰਪਾ ਦੇ ਘਰ ਵਿੱਚ ਆਉਂਦੇ ਹਨ ਤੇ ਉਸ ਨੂੰ ਸੰਗਤ ਦੇ ਸਦਕਾ ਗੁਰੂ ਸਾਹਿਬ ਉਸ ਨੂੰ ਆਪਣਾ ਸ਼ਬਦ ਦਾ ਨਿੱਘ ਬਖਸ਼ਦੇ ਹਨ। ਸ਼ਬਦ ਦੀ ਬਖਸ਼ੀਸ਼ ਦੇ ਨਾਲ ਇਸ ਦੀ ਸੁਰਤ ਦੇ ਵਿੱਚ ਇੱਕ ਨਵੀਂ ਇਸਤਰੀ ਦਾ ਜਨਮ ਹੁੰਦਾ ਹੈ ਤੇ ਉਸ ਇਸਤਰੀ ਦਾ ਨਾਮ ਹੈ ਭਗਤੀ ਰੂਪੀ ਇਸਤਰੀ। ਇੱਥੇ ਪਾਤਸ਼ਾਹ ਜੀ ਸੰਗਤ ਦੀ ਝੋਲੀ ਦੇ ਵਿੱਚ ਇੱਕ ਸ਼ਬਦ ਦੀ ਬਖਸ਼ੀਸ਼ ਪਾਉਂਦੇ ਹਨ। ਮੇਰੇ ਪਾਤਸ਼ਾਹ ਬੋਲੇ, ਕਹਿੰਦੇ, ਨਿਜ ਭਗਤੀ ਸੀਲਵੰਤੀ ਨਾਰ। ਬੜੀ ਵੱਡੀ ਗੱਲ ਪਾਤਸ਼ਾਹ ਬੋਲੇ, ਕਹਿੰਦੀ ਜਿਹੜੇ ਨਿਜ ਭਗਤੀ ਹੈ ਨਾ, ਕਿਸੇ ਨੂੰ ਭਗਤੀ ਮਿਲ ਜਾਂਦੀ ਹੈ, ਉਹ ਸਭ ਤੋਂ ਸੋਹਣੀ ਸੀਲਵੰਤੀ ਨਾਰ ਹੈ। ਪਾਤਸ਼ਾਹ ਬੋਲੇ, ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ, ਜਿਤ ਗ੍ਰਹਿ ਵਸੇ ਸੋ ਗ੍ਰਹਿ ਸੋਭਾਵੰਤਾ, ਗੁਰਮੁਖ ਪਾਈ ਕਿਨੈ ਵਿਰਲੇ ਜੰਤਾ।
ਕਹਿੰਦੇ ਜਿਹਦੇ ਘਰ ਵਿੱਚ ਉਹ ਸੋਭਾਵੰਤੀ ਨਾਰ ਪ੍ਰਗਟ ਹੋ ਜਾਂਦੀ ਹੈ ਨਾ, ਸਮਝ ਲਓ ਕਹਿੰਦੇ ਉਹ ਅਚਾਰਵਾਨ ਬਣ ਜਾਂਦਾ ਹੈ, ਕਿਉਂਕਿ ਇਹ ਜਿਹੜੀ ਨਾਰ ਹੈ ਨਾ, ਇਹ ਖੁਦ ਹੀ ਅਚਾਰ ਵਾਲੀ ਹੈ। ਗੁਰੂ ਸਾਹਿਬ ਕਹਿੰਦੇ ਸੁਕਰਨੀ ਕਾਮਨ ਗੁਰ ਮਿਲ ਹਮ ਪਾਈ। ਕਹਿੰਦੇ ਆ ਫਿਰ ਕਾਮਨ ਕਿਵੇਂ ਮਿਲਦੀ ਹੈ? ਇਹ ਗੁਰੂ ਦੀ ਬਖਸ਼ੀਸ਼ ਨਾਲ, ਗੁਰੂ ਦੀ ਕਿਰਪਾ ਦੇ ਨਾਲ ਇਹ ਕਾਮਨ ਸਾਡੀ ਝੋਲੀ ਵਿੱਚ ਪੈਂਦੀ ਹੈ। ਤੇ ਜਿਸ ਵਕਤ ਕੋਈ ਵੀ ਆਪਣੇ ਅੰਦਰੋਂ ਆਸਾਂ ਮਨਸਾ ਛੱਡ ਕੇ ਸਿਰਫ ਗੁਰੂ ਦੇ ਪ੍ਰੇਮ ਦੇ ਵਿੱਚ ਬਾਣੀ ਨਾਲ ਇੱਕ ਮਿੱਕ ਹੋ ਜਾਵੇਗਾ, ਉਸ ਵਕਤ ਉਹਦੇ ਸੁਰਤ ਵਿੱਚ ਇਹ ਭਗਤੀ ਰੂਪੀ ਨਾਰ ਇਸਤਰੀ ਪ੍ਰਗਟ ਹੋ ਜਾਏਗੀ ਤੇ ਉਸ ਨੂੰ ਆਨੰਦ ਦੀ ਅਵਸਥਾ ਮਿਲ ਜਾਏਗੀ। ਸੋ ਇਹ ਸਾਖੀ ਤੋਂ ਇੱਕ ਗੱਲ ਤਾਂ ਸਮਝ ਆਈ, ਪਾਤਸ਼ਾਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਗੁਰੂ ਦੀ ਬਖਸ਼ੀਸ਼ ਵਾਪਰੇ, ਫਿਰ ਗੁਰੂ ਕੋਲੋਂ ਗੁਰੂ ਨੂੰ ਹੀ ਮੰਗਣਾ ਪਏਗਾ, ਹੋਰ ਕੁਝ ਨਹੀਂ ਕਰਨਾ ਪਏਗਾ। ਜੇ ਮੈਂ ਗੱਲ ਕਰਾਂ ਚਾਹੁੰਦੇ ਹਾਂ ਭਗਤੀ ਰੂਪੀ ਨਾਰ, ਸਾਨੂੰ ਆਨੰਦ ਦੀ ਅਵਸਥਾ ਮਿਲੇ, ਬੜੀ ਅਵਸਥਾ ਹੈ ਆਨੰਦ ਦੀ ਅਵਸਥਾ, ਜਦ ਦੁੱਖ ਦੁੱਖ ਹੀ ਨਹੀਂ ਲੱਗਦਾ। ਜੇ ਵੱਡੇ ਵੱਡੇ ਸਿੰਘਾਂ ਦੀ ਗੱਲ ਕਰੀਏ, ਸ਼ਹੀਦ ਸਿੰਘਾਂ ਦੀ ਗੱਲ ਕਰੀਏ, ਚਰਖੀਆਂ ਤੇ ਚੜ੍ਹ ਗਏ, ਵੱਡੇ ਵੱਡੇ ਸਿੰਘਾਂ ਨੇ ਟ੍ਰੇਨ ਅੱਗੇ ਖੜ੍ਹ ਗਏ, ਉਹਨਾਂ ਦੇ ਪਿੱਛੇ ਹੈ ਕੀ ਸੀ? ਉਹ ਆਨੰਦ ਸੀ। ਸੋ ਇੱਕ ਗੁਰਸਿੱਖੀ ਦਾ ਸਭ ਤੋਂ ਵੱਡਾ ਜੇ ਧੁਰਾ ਮੈਂ ਗੱਲ ਕਰਾਂ ਤਾਂ ਉਹ ਆਨੰਦ ਹੈ, ਜਿਹਨੂੰ ਪਾਤਸ਼ਾਹ ਕਹਿੰਦੇ ਆ ਕਿ ਉਹ ਤਾਂ ਮਿਲੇਗਾ ਜੇ ਭਗਤੀ ਰੂਪੀ ਨਾਰ ਮੇਰੀ ਸੁਰਤੀ ਪ੍ਰਗਟ ਹੋਏਗੀ। ਭਗਤੀ ਰੂਪੀ ਨਾਰ ਦਾ ਮਤਲਬ ਹੈ ਕਿ ਮੈਂ ਪਾਤਸ਼ਾਹ ਦੇ ਕੋਲ ਜਾਵਾਂ, ਕੁਝ ਮੰਗਾਂ ਨਾ, ਸਿਰਫ ਆਪਣੇ ਆਪ ਨੂੰ ਸਮਰਪਣ ਕਰਦਾ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਮਿਲ ਕੇ ਜਦ ਵੀ ਨੇਮ ਕਰੀਏ, ਪਾਠ ਕਰੀਏ, ਮਨ ਦੇ ਵਿੱਚ ਭਾਵਨਾ ਰੱਖੀਏ ਪਾਤਸ਼ਾਹ ਨੂੰ ਪਾਉਣ ਦੀ, ਪਾਤਸ਼ਾਹ ਨੂੰ ਰਜਾਉਣ ਦੀ, ਪਾਤਸ਼ਾਹ ਦਾ ਪ੍ਰੇਮ ਹਾਸਲ ਕਰਨ ਦੀ। ਅਸੀਂ ਅਗਲਾ ਐਪੀਸੋਡ ਲੈ ਕੇ ਆਏ ਹਾਂ ਭਗਤ ਰਵਿਦਾਸ ਦੇ ਉੱਪਰ। ਭਗਤ ਰਵਿਦਾਸ ਜਿਸ ਵਕਤ ਇੱਕ ਦਿਨ ਆਪਣੇ ਘਰੋਂ ਉੱਠਦੇ ਹਨ ਤੇ ਉੱਠ ਕੇ ਬਾਹਰ ਨੂੰ ਜਾਂਦੇ ਹਨ, ਕੀ ਵਾਪਰਿਆ ਉਹਨਾਂ ਦੇ ਉਸ ਦਿਨ ਦੇ ਵਿੱਚ ਕਿ ਉਸ ਦਿਨ ਭਗਤ ਰਵਿਦਾਸ ਦੇ ਅੰਦਰ ਬਿਰਹਾ ਜਾਗ ਗਿਆ। ਤੇ ਉਸ ਬਿਰਹਾ ਦੇ ਵਿੱਚ ਭਗਤ ਰਵਿਦਾਸ ਉੱਚੀ ਉੱਚੀ ਬੋਲੇ, ਮੈਂ ਚਮਾਰ ਹਾਂ, ਮੈਂ ਚਮਾਰ ਹਾਂ, ਮੈਂ ਚਮਾਰ ਹਾਂ। ਕੀ ਗੱਲ ਹੋਈ, ਕੀ ਕਾਰਨ ਸੀ ਕਿ ਭਗਤ ਰਵਿਦਾਸ ਨੂੰ ਇਹੋ ਜਿਹਾ ਬੋਲਣਾ ਪਿਆ? ਅਗਲੇ ਐਪੀਸੋਡ ਦੇ ਵਿੱਚ ਆਪਾਂ ਤੁਹਾਡੇ ਫਿਰ ਦਰਸ਼ਨ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਇੱਕ ਬੇਨਤੀ ਹੈ ਕਿ ਵੀ ਇਹ ਜਿਹੜੇ ਵੀ ਆਪਾਂ ਐਪੀਸੋਡ ਦੇਖ ਰਹੇ ਹਾਂ, Shanekhalsa Productions ਵੱਲੋਂ ਆ ਰਿਹਾ। ਇਹ ਤੁਹਾਡਾ ਆਪਣਾ ਚੈਨਲ ਹੈ, ਜਿਹੜੇ ਪਿਛਲੇ 15 ਸਾਲਾਂ ਤੋਂ ਅਸੀਂ ਸਿੱਖ ਮੀਡੀਆ ਦੇ ਉੱਪਰ, ਸਿੱਖ ਮੀਡੀਆ ਡਿਵੈਲਪ ਕਰਨ ਦੇ ਉੱਪਰ ਲੱਗੇ ਹੋਏ ਹਾਂ। ਫਿਲਮਾਂ ਬਣੀ ਜਾਂਦੀਆਂ ਹਨ, ਤਕਰੀਬਨ 13 ਤੋਂ 14 ਫਿਲਮਾਂ ਬਣ ਚੁੱਕੀਆਂ ਹਨ ਗੁਰੂ ਸਾਹਿਬ ਦੀ ਕਿਰਪਾ ਸਦਕਾ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਜ਼ਰੂਰ ਤੁਸੀਂ ਪ੍ਰੈਸ ਕਰੋ ਤਾਂ ਜੋ ਅਗਲੀ ਆਉਣ ਵਾਲੀ ਵੀਡੀਓ ਨੂੰ ਤੁਸੀਂ ਦੇਖ ਸਕੋ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਭਇਆ।